ਬਹੁਤ ਪਹਿਲਾਂ ਦਾ ਡਿਸਾਈਡ ਕੀਤਾ ਹੋਇਆ ਕਿ ਜ਼ੀਰੋ ਟੋਲਰੈਂਸ ਹੈ ਡਰੱਗਸ ਦੇ ਅਗੇਂਸਟ। ਸੋ ਉਹਨਾਂ ਨੇ ਕੀ ਕੀਤਾ ਹੈਗਾ, ਦੋ ਚਾਰ ਦਿਨ ਪਹਿਲਾਂ ਇੱਕ ਪੰਜ ਮੈਂਬਰ ਦੀ ਕਮੇਟੀ ਵੀ ਬਣਾਈ ਹੈ ਸੀਐਮ ਸਾਹਿਬ ਦੇ ਅੰਡਰ। ਉਹਦੇ ਚ ਮਿਨਿਸਟਰ ਵੀ ਰੱਖੇ ਗਏ ਨੇ। ਪੰਜਾਬ ਪੁਲਿਸ ਵੀ ਇਹੀ ਕੰਮ ਕਰਦੀ ਹੈ ਕਿ ਇਹਨਾਂ ਡਰੱਗਸ ਨੂੰ ਰੋਕਿਆ ਜਾਵੇ। ਸੋ ਜ਼ੀਰੋ ਟੋਲਰੈਂਸ, ਕਿਤੇ ਵੀ ਡਰੱਗ ਵਿਕਦੀ ਹੈ, ਜਿਹੜਾ ਖਾਂਦਾ ਹੈਗਾ ਉਹ ਵਿਚਾਰਾ ਵਿਕਟਮ ਹੈ, ਉਹਨੂੰ ਸਪੋਰਟ ਸੈਂਟਰ 'ਚ ਲੈ ਕੇ ਜਾਣਾ ਤੇ ਹਸਪੀਟਲ ਦੇ ਵਿੱਚ ਉਹਦੀ ਡੀ ਐਡਿਕਸ਼ਨ ਕਰਾਉਣੀ ਆ। ਜਿਹੜਾ ਸਪਲਾਇਰ ਹੈ, ਕਮਰਸ਼ੀਅਲ ਕੁਆਂਟੀਟੀ ਵੇਚਦਾ, ਤੇ ਉਹ ਬੰਦਾ ਫੜ ਕੇ ਅੰਦਰ ਦੇਣਾ। ਕਲੀਅਰ ਹੈ ਆਪਾਂ?
Yes sir.
ਇਹ ਸਾਡੇ ਭੈਣ ਭਰਾ, ਬੱਚੇ, ਚਾਚੇ ਤਾਏ, ਸਾਰੇ ਪੰਜਾਬੀ ਸਾਡੇ ਆਪਣੇ ਹੀ ਨੇ, ਬਾਹਰਲੇ ਵੀ ਆਪਣੇ ਨੇ ਜਿਹੜੇ ਇੱਥੇ ਆ ਕੇ ਕੰਮ ਕਰਦੇ ਨੇ। ਕੋਈ ਵੀ ਬੰਦਾ ਐਡਿਕਟ ਨਾ ਹੋਵੇ ਡਰੱਗਸ ਦਾ, ਇਸ ਕਰਕੇ ਸਾ- ਅਸੀਂ ਇਹਨੂੰ ਰੂਟ ਆਊਟ ਕਰ ਦੇਣਾ ਸਾਰੇ ਪੰਜਾਬ ਤੋਂ। ਉਹ ਕਰ ਲਾਂਗੇ?
Yes sir.
ਹਾਂ, ਸ਼ਾਬਾਸ਼। ਸਾਰਿਆਂ ਨੇ ਆਪਣੀ ਇਨਫੋਰਮੇਸ਼ਨ ਡਿਵੈਲਪ ਕਰਨੀ ਆ ਔਰ ਐਕਟੀਵਿਟੀ ਪੂਰੀ ਰੱਖਣੀ ਹੈ ਤਾਂ ਕਿ ਇਹ ਸਾਰਾ ਪੰਜਾਬ ਹੀ ਸਾਫ਼ ਕੀਤਾ ਜਾ ਸਕੇ।
ਸਮੇਂ ਤੇ ਨਾ ਐਸਐਸਪੀ ਸਾਹਿਬ ਦੇ ਹੁਕਮ ਨਾਲ ਸਾਡਾ ਕਾਸੋ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਜੀ। ਇਹਦੇ ਵਿੱਚ ਇੱਕ ਤਾਂ ਜਿਹੜੇ ਪਹਿਲਾਂ ਦੇ ਸਮਗਲਰ ਹੁੰਦੇ, ਪੁਰਾਣੇ ਸਮਗਲਰ, ਸਰਗਰਮ ਸਮਗਲਰ ਨੇ, ਇੱਕ ਤਾਂ ਉਹਨਾਂ ਦੀ ਨਿਗਰਾਨੀ ਹੋ ਜਾਂਦੀ ਹੈ ਤੇ ਵਿੱਚ ਜੇ ਕੋਈ ਸਾਨੂੰ ਅੱਛੀ ਇਨਫੋਰਮੇਸ਼ਨ ਮਿਲਦੀ ਆ, ਅਸੀਂ ਉੱਤੇ ਹੀ ਵਰਕ ਕਰਦੇ ਆ, ਤੇ ਇਹਦੇ ਵਿੱਚ ਸਾਨੂੰ ਐਨਡੀਪੀਐਸ ਐਕਟ ਦੇ ਤਹਿਤ ਕੋਈ ਨਾ ਕੋਈ ਰਿਕਵਰੀ ਦਾ ਚਾਂਸ ਬਣ ਜਾਂਦਾ ਹੈ।
ਤੇ ਆ ਚੈਕਿੰਗ ਦੌਰਾਨ ਕੁਝ ਪ੍ਰਾਪਤ ਵੀ ਹੋਇਆ ਜੀ?
ਨਹੀਂ, ਅਸੀਂ ਲਗਾਤਾਰ ਲੱਗੇ ਹੋਏ ਆ। ਜੇ ਕੋਈ ਰਿਕਵਰੀ ਹੋਊਗੀ ਤਾਂ ਆਪ ਜੀ ਦੇ ਨੋਟਿਸ ਜ਼ਰੂਰ ਲਿਆਂਦਾ ਜਾਊਗਾ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਜੀ?
ਨਸ਼ਾ ਤਾਂ ਸਰ ਦੇਖੋ ਜੀ, ਐਂਡ ਤੇ ਇਹਦਾ ਜੋ ਵੀ ਆ, ਸਭ ਤੋਂ ਵੱਡਾ ਗੱਲ ਦਾ ਖਮਿਆਜਾ ਪਰਿਵਾਰ ਭੁਗਤਦਾ ਜੀ। ਠੀਕ ਹੈ ਜੀ। ਸਭ ਤੋਂ ਜ਼ਿਆਦਾ ਮਾਪੇ ਖਮਿਆਜਾ ਭੁਗਤਦੇ ਨੇ, ਔਲਾਦ ਨੂੰ ਵੱਡਾ ਕਰਦੇ ਨੇ। ਜਿੰਨਾ ਖਰਚਾ ਮਾਪੇ ਔਲਾਦ ਤੇ ਪਾਲਣ ਪੋਸ਼ਣ ਤੇ ਕਰਦੇ, ਪੜ੍ਹਾਈ ਤੇ ਕਰਦੇ ਨੇ, ਉਦੋਂ ਬਾਅਦ ਮੁਕੱਦਮਿਆਂ ਤੇ ਕਰਦੇ ਨੇ। ਐਟ the and ਮਾਤਾ ਪਿਤਾ ਨੂੰ ਕਿਤੇ ਪੱਲੇ ਕੀ ਪੈਂਦਾ ਤੇ ਉਧਰੋਂ ਔਲਾਦ ਵੀ ਗਵਾ ਬੈਠਦੇ ਨੇ। ਤੁਹਾਨੂੰ ਪਤਾ ਵੀ ਜਿਹੜਾ ਚਿੱਟੇ ਦਾ ਨਸ਼ਾ ਆ, ਜੇ ਕੋਈ ਪੰਜ ਸਾਲ ਸੇਵਨ ਕਰ ਲਵੇ ਤਾਂ ਉਹ ਦੁਬਾਰਾ ਨਾ ਤਾਂ ਜਿਉਣ ਵਾਲਾ ਨਾ ਮਰਨ ਚ, ਨਾ ਉਹਦਾ ਇਲਾਜ ਹੁੰਦਾ। ਜੇ ਤਾਂ ਪ੍ਰੋਪਰ ਟੇਕੇ ਇਲਾਜ ਕਰਾ ਲਵੇ, ਫਿਰ ਤਾਂ ਕੋਈ ਵੀ ਨਸ਼ਾ ਛੱਡਿਆ ਜਾ ਸਕਦਾ, ਪਰ ਜੇ ਉਹਨੇ ਟੇਕੇ ਇਲਾਜ ਹੀ ਨਹੀਂ ਕਰਾਉਣਾ ਹੈਗਾ ਤਾਂ ਉਹਦੀ ਲਾਈਫ ਪੰਜ ਸਾਲ ਤੋਂ ਵੱਧ ਨਹੀਂ ਹੈਗੀ ਤੇ ਮਾਪਿਆਂ ਨੂੰ ਰੋਣ ਪਾਉਣਾ- ਰੋਣਾ ਰਹਿ ਜਾਂਦਾ ਬਸ ਐਂਡ ਤੇ।
ਇਹਦਾ ਜੀ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਰੂਪਨਗਰ ਜੀ ਦੀਆਂ ਹਦਾਇਤਾਂ ਅਨੁਸਾਰ ਆ ਜਿਹੜਾ ਹੈਗਾ ਕਾਸੋ ਆਪਰੇਸ਼ਨ ਜਿਹੜਾ ਅੱਜ ਚਲਾਇਆ ਗਿਆ, ਜਿਹਦੇ ਤਹਿਤ ਜਿਹੜਾ ਹੈਗਾ ਵੀ ਸੌ ਪਰਸੈਂਟ ਜਿਹੜਾ ਨਸ਼ਾ ਜਿਹੜਾ ਪੰਜਾਬ ਮੁਕਤ, ਨਸ਼ਾ ਮੁਕਤ ਪੰਜਾਬ ਬਣਾਉਣਾ, ਉਹਦੇ ਤਹਿਤ ਸਾਡੇ ਜਿੰਨੇ ਸ਼ੱਕੀ ਏਰੀਏ ਨੇ, ਰਾਜਨਗਰ ਹੋ ਗਿਆ, ਰੇਲਵੇ ਕਲੋਨੀ ਹੋ ਗਈ, ਝੁੱਗੀਆਂ ਹੋ ਗਈਆਂ ਨਹਿਰ ਦੇ ਕੰਢੇ, ਜਿੰਨੇ ਵੀ ਸਾਡੇ ਸ਼ੱਕੀ ਬੰਦੇ ਨੇ, ਜਿਨ੍ਹਾਂ ਦੇ ਪਹਿਲੇ ਪਰਚੇ ਨੇ, ਉਹਨਾਂ ਨੂੰ ਥਾਰੋਲੀ ਡੀਪਲੀ ਆਪਾਂ ਸਰਚ ਕਰ ਰਹੇ ਹਾਂ। ਤਿੰਨ ਚਾਰ ਜਗ੍ਹਾ ਆਪਾਂ ਨਾਕੇ ਲਗਾਏ ਨੇ, ਰੇਡ ਪਾਰਟੀਆਂ ਗਈਆਂ ਹੋਈਆਂ ਔਰ ਇਹਦੇ ਤਹਿਤ ਆਪਾਂ ਸੌ ਪਰਸੈਂਟ ਰਿਕਵਰੀ ਕਰਕੇ ਐਨਡੀ ਦਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਜਾਏਗਾ ਜੀ। ਬੜੀ ਸਖਤ ਕਦਮ ਜਿਹੜੇ ਆ ਸਾਡੇ ਵੱਲੋਂ ਅ, ਚੁੱਕੇ ਜਾ ਰਹੇ ਆ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਅਗਵਾਈ ਚ ਉਹਨਾਂ ਦੀ ਚ, ਤੇ ਸੌ ਪਰਸੈਂਟ ਜਿਹੜਾ ਹੈਗਾ ਇਹ ਨਸ਼ਾ ਖਤਮ ਕੀਤਾ ਜਾਏਗਾ ਤੇ ਕੋਈ ਵੀ ਬੰਦਾ ਜਿਹੜਾ ਜਾਂ ਤਾਂ ਨੰਗਲ ਛੱਡੇਗਾ ਜਾਂ ਇਹ ਕਾਰੋਬਾਰ ਛੱਡੇਗਾ। ਤੇ ਇਹਦੇ ਤਹਿਤ ਚੌਵੀ ਘੰਟੇ ਆਪਾਂ ਅਵੇਲੇਬਲ ਆ। ਐਸਐਚਓ ਸਾਹਿਬ ਵੀ ਹਾਜ਼ਰ ਨੇ, ਮੈਂ ਵੀ ਹਾਜ਼ਰ ਹਾਂ। ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਮਿਲਦੀ ਆ, ਸਾਡੇ ਨੰਬਰਾਂ ਤੇ ਫੋਨ ਤੇ ਜਾਂ ਮਿਲ ਕੇ ਸ਼ੇਅਰ ਕਰ ਸਕਦੇ। ਸੌ ਪਰਸੈਂਟ ਕਾਰਵਾਈ ਕੀਤੀ ਜਾਏਗੀ।
ਉਹਦੀ ਪਹਿਚਾਣ ਗੁਪਤ ਰੱਖੀ ਜਾਏਗੀ?
ਬਿਲਕੁਲ ਗੁਪਤ ਰੱਖੀ ਜਾਏਗੀ।
ਅੱਜ ਸਾਡੇ ਮਾਨਯੋਗ ਐਸਐਸਪੀ ਤੇ ਡੀਐਸਪੀ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਅਸੀਂ ਇੱਕ ਕੈਸੋ ਆਪਰੇਸ਼ਨ ਕੀਤਾ ਸੀ, ਜਿਹਦੇ ਵਿੱਚ ਰਾਜਸਥਾਨੀ ਕੀਰਤਪੁਰ ਸਾਹਿਬ ਦੀ ਝੁੱਗੀਆਂ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਉਹਨਾਂ ਤੋਂ ਵੀ ਕੋਈ ਸਮਾਨ ਸਾਨੂੰ ਬਰਾਮਦ ਨਹੀਂ ਹੋਇਆ। ਝੁੱਗੀਆਂ ਵਗੈਰਾ ਦੀ ਸਾਰੀ ਚੈਕਿੰਗ ਕੀਤੀ ਗਈ ਪ੍ਰੋਪਰ ਟੀਮ ਦੇ ਨਾਲ।
ਮੈਮ, ਜਿਹੜੇ ਲੋਕ ਨਸ਼ਾ ਵੇਚਦੇ ਨੇ, ਉਹਨਾਂ ਨੂੰ ਕੀ ਹਦਾਇਤ ਹੈ?
ਉਹਨਾਂ ਨੂੰ ਇਹੀ ਹੈ ਵੀ ਜੇ ਨਸ਼ਾ ਵੇ- ਨਾ ਹੀ ਵੇਚੋ ਤੇ ਜੋ ਅਗਰ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਹੈਗਾ ਹੈ, ਸਾਨੂੰ ਉਹਨਾਂ ਨੂੰ ਹਦਾਇਤ ਹੈ ਵੀ ਸਾਨੂੰ ਦੱਸਿਆ ਜਾਵੇ, ਪੁਲਿਸ ਦੀ ਸਹਾਇਤਾ ਕੀਤੀ ਜਾਵੇ, ਕੋਈ ਜਿਹੜਾ ਵੀ ਨਸ਼ਾ ਵੇਚਦਾ ਜਾਂ ਕਰਦਾ ਹੈਗਾ।